ਸਰ, ਐਜ਼ ਅ ਐਸਪੀ ਚੰਡੀਗੜ੍ਹ ਜਦ ਤੁਸੀਂ ਰਹੇ, ਉਸ ਟਾਈਮ ਟੈਰਰਿਜ਼ਮ ਦਾ ਵੀ ਦੌਰ ਰਿਹਾ ਪੰਜਾਬ ਵਿੱਚ ਕਾਫੀ, ਚੰਡੀਗੜ੍ਹ ਵੀ ਹਲਚਲ ਰਹਿੰਦੀ ਰਹੀ। ਕੀ ਕੀ ਚੈਲੰਜਸ ਤੇ ਕੀ ਕੀ ਮਤਲਬ ਚੰਡੀਗੜ੍ਹ ਦੇ ਮਤਲਬ ਜਿਹੜੇ ਪੁਲਿਸ ਡਿਪਾਰਟਮੈਂਟ ਸੀ, ਕਿਉਂਕਿ ਨਾਲ ਲੱਗਦਾ ਹੀ ਸੂਬਾ ਜਿਹੜਾ ਹੈਗਾ ਸਟੇਟ ਪੰਜਾਬ ਸੀਗੀ ਤੇ ਡਿਸਟਰਬੈਂਸ ਕਾਫੀ ਰਹੀ ਤੇ ਉਹਦਾ ਇਫੈਕਟ ਚੰਡੀਗੜ੍ਹ ਨੂੰ ਵੀ ਆਉਂਦਾ ਰਿਹਾ, ਕੀ ਚੈਲੰਜਸ ਰਹਿੰਦੇ ਸੀਗੇ ਉਸ ਟਾਈਮ?
ਚੰਡੀਗੜ੍ਹ ਦੇ ਵਿੱਚ ਲੋਕ ਸੇਫ ਸੀਗੇ, ਬੇਸ਼ੱਕ ਟੈਰਰਿਜ਼ਮ ਸੀਗਾ, ਕਿਉਂਕਿ ਚੰਡੀਗੜ੍ਹ ਦੀ 18 ਬਾਉਂਡਰੀ ਸੀਗੀਆਂ, 18 ਆਊਟਸਕਰਟ ਸੀਗੇ ਜਿਹੜੇ ਹਰ ਟਾਈਮ ਬੰਦ ਰਹਿੰਦੇ ਸੀ। ਅਗਰ ਸਾਨੂੰ ਲੋੜ ਹੁੰਦੀ ਸੀ, 3 ਮਿੰਟ 'ਚ ਉਹਨੂੰ ਬੰਦ ਕਰ ਦਿੰਦੇ ਸੀ। ਪੁਲਿਸ ਕੰਟਰੋਲ ਰੂਮ ਦੇ ਵਿੱਚ ਡਿਊਟੀ ਅਫਸਰ ਤੈਨਾਤ ਸੀਗਾ। ਸਵੇਰੇ 6-7 ਵਜੇ ਦੇ ਕਰੀਬ ਇੱਕ ਮੈਸੇਜ ਆਇਆ, ਇੱਕ ਲੇਡੀ ਨੂੰ ਸਬਜ਼ੀ ਕੱਟਣ ਵਾਲੇ ਚੱਕੂ ਨਾਲ ਕਿਸੇ ਨੇ ਮਾਰਤਾ ਤੇ ਉਹ ਭੱਜ ਗਿਆ।
ਠੀਕ ਹੈ ਜੀ।
ਸਾਡੇ ਕੋਲ ਇਨਫੋਰਮੇਸ਼ਨ ਟਾਈਮ ਤੇ ਆ ਗਈ ਸੀ। ਉਸ ਟਾਈਮ ਡਡਵਾਲ ਸਾਹਿਬ ਸੀਗੇ ਜਿਹੜੇ ਸਾਡੇ ਆਈਜੀ ਸੀਗੇ, ਉਹਨਾਂ ਨੇ ਬੁਲਾਇਆ ਵੀ ਕਿੱਦਾਂ ਹੋਇਆ ਹੈ? ਕਿਉਂਕਿ ਦਿੱਲੀ ਦੇ ਵਿੱਚ ਕਿਤਨੇ ਹੀ ਮਰਡਰ ਹੋ ਜਾਂਦੇ ਆ, ਬਲਾਈਂਡ ਮਰਡਰ, ਸਾਨੂੰ ਤਾਂ ਕੁਝ ਪਤਾ ਲੱਗਦਾ ਨਹੀਂ।
ਬਿਲਕੁਲ ਜੀ।
70 ਕੈਸ਼ ਰਿਵਾਰਡ ਮੈਨੂੰ ਮਿਲੇ, class first, class second, class third। 20,000 ਦਾ ਕੈਸ਼ ਰਿਵਾਰਡ ਸੀਗਾ ਟੋਟਲ। ਜਿਹੜਾ ਬੰਦਾ ਤੁਹਾਡੇ ਕੋਲ ਗੱਡੀ ਮੰਗਾਉਂਦਾ ਹੈ, ਉਹਨੂੰ ਫੋਨ ਕਰੋ ਵੀ ਗੱਡੀ ਪਹੁੰਚ ਗਈ ਸੀ, ਥਾਣੇ ਵਾਲੇ ਪਹੁੰਚ ਗਏ ਸੀ, ਕਾਰਵਾਈ ਅੱਛੀ ਹੋਈ, ਤੁਸੀਂ ਉਸ ਕਾਰਵਾਈ ਨਾਲ ਖੁਸ਼ ਹੋ, ਕੋਈ ਇੰਪਰੂਵਮੈਂਟ ਦੱਸੋ ਜਾਂ ਤੁਹਾਡੇ ਸਰਾਊਂਡਿੰਗ ਕੋਈ ਕ੍ਰਾਈਮ ਹੁੰਦਾ ਹੈ ਸਾਨੂੰ ਦੱਸੋ। ਇਹਦੇ ਨਾਲ ਸਾਡੇ ਕੋਲ ਬਹੁਤ ਵੈਲਿਊਏਬਲ ਇਨਫੋਰਮੇਸ਼ਨ ਆਈਆਂ।
Public Guardian ਦੇਖਣ ਵਾਲੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਤੇ ਤੇ ਆਦਾਬ। ਤੁਸੀਂ ਦੇਖ ਰਹੇ ਹੋ ਦਾ ਸਟ੍ਰੇਟ ਟਾਕ ਸ਼ੋ ਸਰਬਜੀਤ ਸਿੰਘ ਦੇ ਨਾਲ। ਤੇ ਦੋਸਤੋ, ਅੱਜ ਸਾਡੇ ਨਾਲ ਇੱਕ ਬਹੁਤ ਖਾਸ ਮਹਿਮਾਨ ਨੇ, ਜਿਨ੍ਹਾਂ ਦੀ ਅਗਰ ਅਸੀਂ ਅਚੀਵਮੈਂਟਸ ਦੱਸੀਏ ਤੇ ਉਹ ਬਹੁਤ ਵੱਡੀ ਲਿਸਟ ਵੀ ਹੈਗੀ ਹੈ। ਇਹਨਾਂ ਨੂੰ ਪੁਲਿਸ ਪ੍ਰੈਜ਼ੀਡੈਂਟ ਮੈਡਲ ਵੀ ਮਿਲਿਆ ਹੈ ਜੀ ਤੇ ਕਾਫੀ ਜਗ੍ਹਾ ਤੋਂ ਸਨਮਾਨਿਤ ਹੋਏ ਨੇ। ਤੇ ਅੱਜ ਸਾਡੇ ਨਾਲ ਜਿਹੜੇ ਮੁੱਖ ਮਹਿਮਾਨ ਹੈਗੇ ਨੇ ਜੀ, ਚੰਡੀਗੜ੍ਹ ਪੁਲਿਸ ਤੋਂ ਐਸਪੀ ਰੌਸ਼ਨ ਲਾਲ ਜੀ। ਇਹ ਚੰਡੀਗੜ੍ਹ ਪੁਲਿਸ ਵਿੱਚ ਸਰਵ ਕਰ ਚੁੱਕੇ ਨੇ ਜੀ ਐਜ਼ ਅ ਐਸਪੀ, ਤੇ ਉਹਨਾਂ ਨਾਲ ਇੱਕ ਖਾਸ ਗੱਲਬਾਤ ਕਰਾਂਗੇ ਤੇ ਜਾਣਾਂਗੇ ਉਹਨਾਂ ਦੇ ਬਾਰੇ ਤੇ ਉਹਨਾਂ ਦੀ ਕਹਾਣੀ ਉਹਨਾਂ ਦੇ ਜ਼ੁਬਾਨੀ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਨਮਸਤੇ, ਆਦਾਬ।
ਰੌਸ਼ਨ ਲਾਲ ਜੀ, ਤੁਸੀਂ ਚੰਡੀਗੜ੍ਹ ਪੁਲਿਸ ਤੋਂ ਰਿਟਾਇਰ ਹੋਏ ਐਜ਼ ਅ ਐਸਪੀ ਜੀ। ਜਿਹੜੀ ਤੁਹਾਡੀ ਇੱਕ ਟੈਨਿਓਰ ਰਿਹਾ, ਪੂਰੀ ਜਰਨੀ ਰਹੀ ਚੰਡੀਗੜ੍ਹ ਪੁਲਿਸ ਨਾਲ, ਉਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਕੁਝ ਦੱਸੋ ਜੀ।
ਮੈਂ 79 ਦੇ ਵਿੱਚ ਚੰਡੀਗੜ੍ਹ ਪੁਲਿਸ ਬਤੌਰ ਕਾਂਸਟੇਬਲ ਭਰਤੀ ਹੋਇਆ ਤੇ 2020 ਮਈ ਦੇ ਵਿੱਚ ਰਿਟਾਇਰ ਹੁਆ। 41 ਸਾਲ ਦੀ ਸਰਵਿਸ ਮੇਰੀ ਚੰਡੀਗੜ੍ਹ ਦੇ ਵਿੱਚ ਹੀ ਕਾਂਸਟੇਬਲ ਤੋਂ ਲੈ ਕੇ ਐਸਪੀ ਤੱਕ ਰਹੀ ਔਰ ਐਸਪੀ ਵੀ ਮੈਂ 4 ਸਾਲ ਇੱਥੇ ਸਰਵ ਕੀਤਾ। ਇਸ ਦੌਰਾਨ ਮੈਨੂੰ 8 ਪ੍ਰਮੋਸ਼ਨਾਂ ਮਿਲੀਆਂ, ਸਟੇਟ ਮੈਰੀਟੋਰੀਅਸ ਡਿਸਟਿੰਗੁਇਸ਼ ਅਵਾਰਡ ਮਿਲਿਆ ਤੇ ਪ੍ਰੈਜ਼ੀਡੈਂਟ ਪੁਲਿਸ ਮੈਡਲ ਮਿਲਿਆ। ਕਾਫੀ ਸਮਾਂ ਇੱਥੇ ਰਹਿ ਕੇ ਚੰਡੀਗੜ੍ਹ ਦੇ ਬਾਰੇ ਬਹੁਤ ਅੱਛੇ ਲੋਕਾਂ ਨੂੰ ਵੀ ਜਾਣਦੇ ਹਾਂ ਤੇ ਲੋਕਾਂ ਨੂੰ ਸਰਵ ਕੀਤਾ ਔਰ ਲੋਕਾਂ ਦੀ ਜ਼ਿੰਦਗੀ ਨੂੰ ਬਿਨਾਂ ਕਿਸੇ ਖੌਫ ਦੇ ਰਹਿਣ ਦੀ ਕੋਸ਼ਿਸ਼ ਕੀਤੀ ਗਈ ਕਿ ਉਹਨਾਂ ਨੂੰ ਇਹੋ ਜਿਹੀ ਸੁਵਿਧਾਏਂ ਦਿੱਤੀ ਜਾਣ ਕੰਟਰੋਲ ਰੂਮ ਦੇ ਜ਼ਰੀਏ।
ਸਰ, ਐਜ਼ ਅ ਐਸਪੀ ਚੰਡੀਗੜ੍ਹ ਜਦ ਤੁਸੀਂ ਰਹੇ, ਉਸ ਟਾਈਮ ਟੈਰਰਿਜ਼ਮ ਦਾ ਵੀ ਦੌਰ ਰਿਹਾ ਪੰਜਾਬ ਵਿੱਚ ਕਾਫੀ, ਚੰਡੀਗੜ੍ਹ ਵੀ ਹਲਚਲ ਰਹਿੰਦੀ ਰਹੀ। ਕੀ ਕੀ ਚੈਲੰਜਸ ਤੇ ਕੀ ਕੀ ਮਤਲਬ ਚੰਡੀਗੜ੍ਹ ਦੇ ਮਤਲਬ ਜਿਹੜੇ ਪੁਲਿਸ ਡਿਪਾਰਟਮੈਂਟ ਸੀ, ਕਿਉਂਕਿ ਨਾਲ ਲੱਗਦਾ ਹੀ ਸੂਬਾ ਜਿਹੜਾ ਹੈਗਾ ਸਟੇਟ ਪੰਜਾਬ ਸੀਗੀ ਤੇ ਡਿਸਟਰਬੈਂਸ ਕਾਫੀ ਰਹੀ ਤੇ ਉਹਦਾ ਇਫੈਕਟ ਚੰਡੀਗੜ੍ਹ ਨੂੰ ਵੀ ਆਂਦਾ ਰਿਹਾ, ਕੀ ਚੈਲੰਜਸ ਰਹਿੰਦੇ ਸੀਗੇ ਉਸ ਟਾਈਮ?
ਨਹੀਂ, ਟੈਰਰਿਜ਼ਮ ਆਇਆ ਸੀ 84 ਦੇ ਵਿੱਚ।
ਹਾਂਜੀ।
ਤੇ ਉਸ ਟਾਈਮ ਮੈਂ ਛੋਟੇ ਰੈਂਕ 'ਚ ਸੀਗਾ, ਲੇਕਿਨ ਲੋਕਲ ਪੁਲਿਸ ਨੂੰ ਬਹੁਤ ਅੱਛੀ ਲੀਡ ਦਿੱਤੀ ਸੀ ਤੇ ਮੈਨੂੰ ਇੱਕ ਪ੍ਰਮੋਸ਼ਨ ਵੀ ਮਿਲੀ ਸੀ। ਚੰਡੀਗੜ੍ਹ ਦੇ ਵਿੱਚ ਲੋਕ ਸੇਫ ਸੀਗੇ, ਬੇਸ਼ੱਕ ਟੈਰਰਿਜ਼ਮ ਸੀਗਾ, ਕਿਉਂਕਿ ਚੰਡੀਗੜ੍ਹ ਦੀ 18 ਬਾਉਂਡਰੀ ਸੀਗੀਆਂ, 18 ਆਊਟਸਕਰਟ ਸੀਗੇ ਜਿਹੜੇ ਹਰ ਟਾਈਮ ਬੰਦ ਰਹਿੰਦੇ ਸੀ। ਅਗਰ ਸਾਨੂੰ ਲੋੜ ਹੁੰਦੀ ਸੀ, 3 ਮਿੰਟ 'ਚ ਉਹਨੂੰ ਬੰਦ ਕਰ ਦਿੰਦੇ ਸੀ। ਤੇ ਇੱਥੇ ਜਿਹੜੇ ਕੋਈ ਵਾਰਦਾਤ ਕਰਨ ਵਾਲੇ, ਉਹਨਾਂ ਨੂੰ ਪਤਾ ਸੀਗਾ ਅਸੀਂ ਵਾਰਦਾਤ ਕਰ ਲੈਂਗੇ ਲੇਕਿਨ ਬਾਹਰ ਨਹੀਂ ਜਾ ਸਕਦੇ, ਪਕੜੇ ਜਾਏਂਗੇ। ਇਸ ਕਰਕੇ ਇੱਥੇ ਲੋਕ ਜ਼ਿਆਦਾ ਖੌਫ ਇੱਥੇ ਪੈਦਾ ਨਹੀਂ ਹੋਇਆ ਤੇ ਲੋਕ ਬੜੀ ਨਿਸ਼ਚਿੰਤ 'ਚ ਰਹੇ।
ਤੇ ਸਰ, ਚੰਡੀਗੜ੍ਹ ਜਿਸ ਤਰ੍ਹਾਂ ਪੁਲਿਸ ਹੈਗੀ ਹੈ, ਇਹ ਯੂਨੀਅਨ ਟੈਰੀਟਰੀ ਹੈ, ਸਿੱਧੀ ਸੈਂਟਰ ਤੋਂ ਨਾਲ ਆਪਰੇਟ ਹੁੰਦੀ ਹੈ, ਜੋ ਵੀ ਡੀਜੀਪੀ ਸਾਹਿਬ ਅਗਰ ਬਦਲੇ ਜਾਂਦੇ ਜਾਂ ਕੁਝ ਵੀ, ਇੱਥੇ ਪੋਲੀਟੀਕਲ ਇੰਟਰਫੇਰੈਂਸ ਦਾ ਵੀ ਕੋਈ ਪ੍ਰੈਸ਼ਰ ਰਹਿੰਦਾ ਹੈ ਕਦੀ?
ਨਹੀਂ, ਬਹੁਤ ਕਮ ਹੈ, ਕਿਉਂਕਿ ਨਾ ਹਰਿਆਣਾ ਪੁਲਿਸ, ਹਰਿਆਣਾ ਐਡਮਿਨਿਸਟ੍ਰੇਸ਼ਨ ਇੱਥੇ ਦਖਲ ਕਰਦੀ, ਨਾ ਪੰਜਾਬ ਕਰਦੀ ਹੈ। ਇੱਥੇ ਯੂਟੀ ਤੋਂ ਅਫਸਰ ਆਉਂਦੇ ਹੈ, ਆਪਣਾ ਕੰਮ ਕਰਦੇ ਹੈ ਪ੍ਰਾਇਓਰਟੀ ਬੇਸ 'ਤੇ ਤੇ ਆਪਣੇ ਚਲੇ ਜਾਂਦੇ ਹੈ। ਪੋਲੀਟੀਕਲ ਇੰਟਰਫੀਰੈਂਸ ਬਹੁਤ ਘੱਟ ਰਹਿੰਦੀ ਹੈ।
ਤੇ ਸਰ, ਤੁਹਾਡੀ ਲਾਈਫ ਸਪੈਨ, ਜਿੰਨੇ ਸਾਲ ਤੁਸੀਂ ਸਰਵ ਕੀਤਾ, ਉਹਦੇ 'ਚ ਕੋਈ ਚੈਲੰਜਿੰਗ ਜਿਹਾ ਤੁਹਾਨੂੰ ਕੋਈ ਲੱਗਿਆ ਹੋਵੇ ਅੱਜ ਤੱਕ, ਕੋਈ ਐਸੀ ਗੱਲ ਵੀ ਜਿਹੜੀ ਕਿ ਇੱਕ ਪੁਲਿਸ ਅਫਸਰ ਹੋਣ ਦੇ ਨਾਤੇ ਕਿ ਵੀ ਇਹ ਬੜਾ ਚੈਲੰਜਿੰਗ ਜੀ ਰਿਹਾ ਹੈ ਮੇਰੇ ਲਈ, ਕਿ ਜਾਂ ਬਹੁਤ ਕੋਈ ਐਸਾ ਕਿੱਸਾ ਜਾਂ ਵਾਕਿਆ ਹੋਇਆ ਹੋਵੇ ਜ਼ਿੰਦਗੀ 'ਚ ਉਸ ਟਾਈਮ?
ਮੈਂ ਪੁਲਿਸ ਕੰਟਰੋਲ ਰੂਮ ਦੇ ਵਿੱਚ ਡਿਊਟੀ ਅਫਸਰ ਤਾਇਨਾਤ ਸੀਗਾ। ਸਵੇਰੇ 6-7 ਵਜੇ ਦੇ ਕਰੀਬ ਇੱਕ ਮੈਸੇਜ ਆਇਆ, ਇੱਕ ਲੇਡੀ ਨੂੰ ਸਬਜ਼ੀ ਕੱਟਣ ਵਾਲੇ ਚੱਕੂ ਨਾਲ ਕਿਸੇ ਨੇ ਮਾਰਤਾ ਤੇ ਉਹ ਭੱਜ ਗਿਆ।
ਠੀਕ ਹੈ ਜੀ।
ਸਾਡੇ ਕੋਲ ਇਨਫੋਰਮੇਸ਼ਨ ਟਾਈਮ ਤੇ ਆ ਗਈ ਸੀ। ਸਾਨੂੰ ਅਫਸਰਾਂ ਦੇ ਬੜੇ ਅੱਛੇ ਆਦੇਸ਼ ਸੀਗੇ ਵੀ ਟਾਈਮਲੀ ਅਗਰ ਅਸੀਂ ਕੋਈ ਕਾਰਵਾਈ ਕਰ ਦੇਂਗੇ ਤਾਂ ਉਹਦਾ ਜ਼ਿਆਦਾ ਫਾਇਦਾ ਹੋਏਗਾ। ਮੈਂ ਆਪਣੀ ਸੀਟ ਤੋਂ ਉੱਠਿਆ ਤੇ ਵਾਇਰਲੈਸ ਨੈਟ ਤੇ ਚਲਾ ਗਿਆ। ਉੱਥੇ ਸਾਰਿਆਂ ਨੂੰ ਇਹ ਕਹਿਤਾ ਵੀ ਜਿਹੜਾ ਬੰਦਾ ਸਬਜ਼ੀ ਕੱਟਣ ਦੇ ਚੱਕੂ ਨਾਲ ਕਿਸੇ ਲੇਡੀ ਨੂੰ ਮਾਰ ਕੇ ਚਲਾ ਗਿਆ, ਇਹਦਾ ਮਤਲਬ ਉਹ ਬੰਦਾ ਕ੍ਰਿਮੀਨਲ ਨਹੀਂ ਹੈ। ਉਹ ਕਿਸੇ ਬੁਰੀ ਨੀਅਤ ਨਾਲ ਘਰ ਵੜਿਆ ਸੀ, ਹੋ ਸਕਦਾ ਚੋਰੀ ਕਰਨ ਨਾਲ ਜਾਂ ਹੋਰ ਕਿਸੇ ਵਜ੍ਹਾ ਨਾਲ ਅੰਦਰ ਵੜਿਆ ਸੀ ਔਰ ਬਾਈ ਚਾਂਸ ਉਹ ਨੋਟਿਸ ਹੋ ਗਿਆ ਤੇ ਉਹਨੇ ਛੋਟੇ ਜਿਹੇ ਚੱਕੂ ਨਾਲ ਲੇਡੀ ਨੂੰ ਮਾਰਤਾ। ਜਿਸ ਤਰ੍ਹਾਂ ਹੀ ਅਸੀਂ ਇਹ ਖਬਰ ਫੈਲਾਈ, ਸਾਡੇ ਇੱਕ ਸਬ ਇੰਸਪੈਕਟਰ, ਕਾਫੀ ਗੱਡੀਆਂ ਅਸੀਂ ਉਸ ਏਰੀਏ 'ਚ ਭੇਜਤੀਆਂ ਵੀ ਉਹ ਦੂਰ ਨਹੀਂ ਗਿਆ ਹੋਣਾ, ਨੇੜੇ ਹੀ ਹੋਣਾ।
ਬਿਲਕੁਲ ਜੀ।
ਉਹਦੇ ਬਿਲਕੁਲ ਨੇੜੇ 200-300 ਮੀਟਰ ਦੂਰ ਤੇ ਇੱਕ ਸਕੂਲ ਸੀਗਾ, ਉੱਥੇ ਉਹ ਬੰਦਾ ਸਵੇਰੇ ਸਵੇਰੇ ਫੜ ਲਿਆ।
ਠੀਕ ਹੈ ਜੀ।
ਤੇ ਇਹ ਬੜੀ ਐਪਰੀਸ਼ੀਏਟ ਹੋਇਆ। ਉਸ ਟਾਈਮ ਡਡਵਾਲ ਸਾਹਿਬ ਸੀਗੇ ਜਿਹੜੇ ਸਾਡੇ ਆਈਜੀ ਸੀਗੇ, ਉਹਨਾਂ ਨੇ ਬੁਲਾਇਆ ਵੀ ਕਿੱਦਾਂ ਹੋਇਆ ਹੈ? ਕਿਉਂਕਿ ਦਿੱਲੀ ਦੇ ਵਿੱਚ ਕਿਤਨੇ ਹੀ ਮਰਡਰ ਹੋ ਜਾਂਦੇ ਆ, ਬਲਾਈਂਡ ਮਰਡਰ, ਸਾਨੂੰ ਤਾਂ ਕੁਝ ਪਤਾ ਲੱਗਦਾ ਨਹੀਂ।
ਬਿਲਕੁਲ ਜੀ।
ਤੇ ਉਹਨਾਂ ਨੂੰ ਦੱਸਿਆ ਗਿਆ ਵੀ ਜਿੱਦਾਂ ਤੁਹਾਡੇ ਆਦੇਸ਼ ਸੀਗੇ, ਟਾਈਮਲੀ ਸਾਨੂੰ ਇਨਫੋਰਮੇਸ਼ਨ ਆ ਗਈ, ਟਾਈਮਲੀ ਅਸੀਂ ਐਕਸ਼ਨ ਲੈ ਲਿਆ, ਟਾਈਮਲੀ ਉਹ ਬੰਦਾ ਪਕੜਿਆ ਗਿਆ। ਜਿਹੜੇ ਬੰਦੇ ਨੇ ਉਹ ਪਕੜਿਆ ਸੀ, ਉਹ ਸਬ ਇੰਸਪੈਕਟਰ ਸਰਵਣ ਸੀਗਾ ਫੀਲਡ ਦੇ ਵਿੱਚ। ਸਾਨੂੰ ਦੋਨਾਂ ਨੂੰ ਬੁਲਾਇਆ, ਪੂਰੀ ਸਟਾਫ ਨੂੰ ਬੁਲਾਇਆ ਤੇ ਮੇਰਾ 750 ਰੁਪਏ ਇਨਾਮ ਕਲਾਸ ਫਸਟ ਸਰਟੀਫਿਕੇਟ ਕੀਤਾ, ਜਿਹੜਾ ਸਭ ਤੋਂ ਓਨਰ ਦਾ ਸਰਟੀਫਿਕੇਟ ਹੈ, ਤੇ ਉਹਦਾ 1000 ਰੁਪਏ ਕਰਤਾ। ਮੈਂ ਥੋੜ੍ਹਾ ਕੁਐਸਚਨ ਕੀਤਾ ਵੀ ਮੈਂ ਸਬ ਇੰਸਪੈਕਟਰ ਹਾਂ ਔਰ ਉਹ ਫੀਲਡ ਦੇ ਵਿੱਚ ਹੈ, ਵੀ ਤੁਸੀਂ ਮੇਰਾ ਘੱਟ ਕਿਉਂ ਕੀਤਾ? ਉਹਨਾਂ ਨੇ ਕਿਹਾ ਵੀ ਬੇਟੇ, ਤੂੰ ਡਾਕਟਰ ਹੈ, ਤੂੰ ਕੰਟਰੋਲ ਰੂਮ 'ਚ ਬੈਠਾ ਹੈ, ਤੂੰ ਡਾਕਟਰਾਂ ਵਾਲਾ ਕੰਮ ਹੈ, ਇਹਦਾ ਨਰਸਾਂ ਵਾਲਾ ਕੰਮ ਹੈ। ਇਹਨੇ ਫੀਲਡ ਦੇ ਵਿੱਚ ਜਾ ਕੇ ਉਹਨੂੰ ਫੜਿਆ, ਇਸ ਵਾਸਤੇ ਇਹਨੂੰ ਜ਼ਿਆਦਾ ਮੈਂ ਰਿਵਾਰਡ ਕੀਤਾ। ਕੋਈ ਗੱਲ ਨਹੀਂ ਹੋਈ, ਮਤਲਬ ਸਾਨੂੰ ਕੁਝ ਸੀਖ ਹੀ ਮਿਲੀ। ਔਰ ਇਸ ਤਰ੍ਹਾਂ ਦੇ ਕਈ ਵਾਕਿਆ ਹੋਏ, ਮਤਲਬ ਚੋਰੀ ਇੱਥੋਂ ਗੱਡੀ ਹੋ ਜਾਣੀ, ਲੇਕਿਨ 3-4 ਮਿੰਟ 'ਚ ਅਸੀਂ ਫੜ ਲੈਣੀ। ਮੇਰੇ 70 ਕੈਸ਼ ਰਿਵਾਰਡ ਮੈਨੂੰ ਮਿਲੇ, class first, class second, class third। 20,000 ਦਾ ਕੈਸ਼ ਰਿਵਾਰਡ ਸੀਗਾ ਟੋਟਲ। ਔਰ ਇਸ ਤੋਂ ਇਲਾਵਾ ਸਾਡਾ ਇਹ ਹੁੰਦਾ ਸੀ ਵੀ ਕੋਈ ਵੀ ਸਮਾਂ ਗਲਤ ਬਿਲਕੁਲ ਗਵਾ ਨਾ ਦਈਏ।
ਬਿਲਕੁਲ ਜੀ।
ਇੰਸੀਡੈਂਟ ਹੋਇਆ ਕਿ ਮੈਂ ਕੰਟਰੋਲ ਰੂਮ 'ਚ ਹੁੰਦਾ ਸੀ। ਕੰਟਰੋਲ ਰੂਮ ਸਾਡੇ ਕੋਲ ਇਨਫਰਾਸਟ੍ਰਕਚਰ ਬਹੁਤ ਸੀਗਾ, ਬਹੁਤ ਗੱਡੀਆਂ ਸੀਗੀਆਂ, ਸਾਨੂੰ ਪਤਾ ਹੁੰਦਾ ਸੀ ਕਿੱਥੇ ਗੱਡੀਆਂ ਖੜ੍ਹੀਆਂ, ਕਿੱਥੇ ਵਾਰਦਾਤ ਹੋਈ ਹੈ, ਕਿੱਥੇ ਕਿਆ ਹੋਇਆ। ਦੋ ਵੱਡੇ ਵੱਡੀ ਗੱਲਾਂ ਹੈਗੀਆਂ। ਇੱਕ ਵਾਰੀ ਇੱਕ ਅਫਸਰ ਆਏ, ਉਹਨਾਂ ਨੇ ਕਿਹਾ ਜਿਸ ਟਾਈਮ ਵਾਰਦਾਤ ਹੁੰਦੀ ਹੈ, ਤੁਸੀਂ ਪੰਜ ਛੇ ਗੱਡੀਆਂ ਮੌਕੇ 'ਤੇ ਭੇਜ ਦਿੰਦੇ ਹੋ, ਉਹਦਾ ਕੀ ਫਾਇਦਾ ਹੈ? ਅਸੀਂ ਸੋਚਿਆ ਵਾਕਈ ਉੱਥੇ ਤਾਂ ਕੋਈ ਫਾਇਦਾ ਨਹੀਂ ਹੈ, ਕਿਉਂਕਿ ਬਾਹਰ ਵਾਰਦਾਤ ਕਰਨ ਤੋਂ ਬਾਅਦ ਲੋਕ ਭੱਜ ਜਾਂਦੇ ਆ ਜਾਂ ਬਾਹਰ ਚਲੇ ਜਾਂਦੇ ਆ। ਉਹਨਾਂ ਨੇ ਕਿਹਾ ਮੌਕੇ 'ਤੇ ਗੱਡੀ ਭੇਜੋ ਜਿਹੜੇ ਸਿਰਫ ਤੁਹਾਨੂੰ ਇਹ ਪ੍ਰੋਵਾਈਡ ਕਰਦੇ ਵੀ ਹੋਇਆ ਕਿਆ ਹੈ, ਬਾਕੀ ਤੁਸੀਂ ਸਾਰੇ ਬੈਰੀਅਰ ਸੀਲ ਕਰ ਦਿਓ। ਉਹਦੇ ਨਾਲ ਬਹੁਤ ਅੱਛਾ ਹੋਇਆ। ਇੱਕ ਵਾਰੀ ਮੈਡਮ ਕਿਰਨ ਬੇਦੀ ਸਾਡੇ ਆਈਜੀ ਸੀਗੇ, ਉਹਨਾਂ ਨੇ ਭਰੀ ਮੀਟਿੰਗ ਵਿੱਚ ਸੁਝਾਅ ਪੁੱਛਿਆ ਵੀ ਤੁਸੀਂ ਕੰਟਰੋਲ ਰੂਮ 'ਚ ਤੁਹਾਡਾ ਕਾਫੀ ਕੰਮ ਰਿਹਾ, ਵੀ ਕੋਈ ਸੁਝਾਅ ਦੱਸੋ ਜਿਹਦੇ ਨਾਲ ਕੰਮ ਅੱਛਾ ਹੋ ਜਾਏ। ਮੈਂ ਉਹਨਾਂ ਨੂੰ ਕਿਹਾ ਵੀ ਗੱਡੀਆਂ ਖੜ੍ਹੀਆਂ ਹੈ, ਪੈਟਰੋਲ ਹੈ, ਮੈਨ ਪਾਵਰ ਹੈ, ਸਭ ਕੁਝ ਹੈ। ਜਦੋਂ ਕੋਈ ਇੰਸੀਡੈਂਟ ਹੁੰਦਾ, ਅਸੀਂ ਗੱਡੀ ਭੇਜ ਦਿੰਦੇ ਹਾਂ। ਉਸ ਗੱਡੀ ਦਾ ਡਰਾਈਵਰ ਹੋ ਸਕਦਾ ਨੈਚੁਰਲ ਕਾਲ ਅਟੈਂਡ ਕਰ ਰਿਹਾ ਹੋਏ, ਹੋ ਸਕਦਾ ਉਹਨੇ ਪੱਗ ਉਤਾਰੀ ਹੋਏ, ਹੋ ਸਕਦਾ ਉਹਨੇ ਜੁੱਤੇ ਉਤਾਰੇ ਹੋਣ, ਉਹ ਲੇਟ ਹੋ ਜਾਏ। ਮੈਂ ਕਿਹਾ ਜੀ ਸੁਝਾਅ ਇਹ ਹੈ ਕਿ ਇੱਕ ਦੀ ਜਗ੍ਹਾ ਦੋ ਗੱਡੀਆਂ ਭੇਜ ਦਿਆ ਕਰੀਏ। ਜਿਸ ਟਾਈਮ ਤੋਂ ਉਹ ਦੋ ਗੱਡੀਆਂ ਭੇਜਣੀ ਸ਼ੁਰੂ ਹੋਈਆਂ, ਸਾਨੂੰ ਪਬਲਿਕ ਦੀ ਕਦੀ ਕੰਪਲੇਂਟ ਹੀ ਨਹੀਂ ਆਈ ਵੀ ਪੁਲਿਸ ਆਈ ਹੈ ਜਾਂ ਨਹੀਂ ਆਈ।
ਕੁਇਕ ਰਿਸਪੌਂਸ ਹੋਣਾ ਸ਼ੁਰੂ ਹੋ ਗਿਆ।
ਕੁਇਕ ਰਿਸਪੌਂਸ ਹੋ ਗਿਆ। ਉਹਦੇ ਨਾਲ ਹੀ ਮੈਡਮ ਬੇਦੀ ਜੀ ਨੇ ਸ਼ੁਰੂ ਕੀਤਾ, ਜਿਹੜਾ ਬੰਦਾ ਤੁਹਾਡੇ ਕੋਲ ਗੱਡੀ ਮੰਗਾਉਂਦਾ ਹੈ, ਉਹਨੂੰ ਫੋਨ ਕਰੋ ਵੀ ਗੱਡੀ ਪਹੁੰਚ ਗਈ ਸੀ, ਥਾਣੇ ਵਾਲੇ ਪਹੁੰਚ ਗਏ ਸੀ, ਕਾਰਵਾਈ ਅੱਛੀ ਹੋਈ, ਤੁਸੀਂ ਉਸ ਕਾਰਵਾਈ ਨਾਲ ਖੁਸ਼ ਹੋ, ਕੋਈ ਇੰਪਰੂਵਮੈਂਟ ਦੱਸੋ ਜਾਂ ਤੁਹਾਡੇ ਸਰਾਊਂਡਿੰਗ ਕੋਈ ਕ੍ਰਾਈਮ ਹੁੰਦਾ ਹੈ, ਸਾਨੂੰ ਦੱਸੋ। ਇਹਦੇ ਨਾਲ ਸਾਡੇ ਕੋਲ ਬਹੁਤ ਵੈਲਿਊਏਬਲ ਇਨਫੋਰਮੇਸ਼ਨ ਆਈਆਂ ਔਰ ਪੁਲਿਸ ਦੇ ਕੰਮ ਨੂੰ ਬਹੁਤ ਸਰਾਹਿਆ ਕੀਤਾ ਗਿਆ। ਕੁਝ ਲੋਕਾਂ ਨੂੰ ਫੋਨ ਮਿਲਣ ਲੱਗੇ ਪੁਲਿਸ ਦੇ ਵੀ ਮੈਡਮ ਤੁਸੀਂ ਫੋਨ ਕੀਤਾ ਸੀ, ਸਰ ਤੁਸੀਂ ਫੋਨ ਕੀਤਾ ਸੀ, ਤੁਸੀਂ ਆਪਣੀ ਰਾਏ ਦੱਸੋ। ਇਹ ਵੀ ਕਾਫੀ ਐਪਰੀਸ਼ੀਏਟ ਹੋਇਆ।
ਕਾਫੀ ਪਬਲਿਕ ਪੁਲਿਸ ਦੀ ਇੰਟਰੈਕਸ਼ਨ ਜਿਹੜੀ ਹੈ, ਕਾਫੀ ਉਹਨਾਂ ਨੇ ਕੈਜੂਅਲ ਕਰ ਦਿੱਤੀ ਸੀ।
ਕੈਜੂਅਲ ਕਰ ਦਿੱਤੀ ਸੀ।
ਨਾਲੇ ਅਫਸਰਾਂ ਵਾਸਤੇ ਵੀ ਇਹ ਈਜ਼ੀ ਹੋ ਗਿਆ ਸੀਗਾ ਕਿ ਪਬਲਿਕ ਜਿਹੜਾ ਟਰਸਟ ਫੈਕਟਰ ਵੱਧ ਗਿਆ।
ਔਰ ਅਫਸਰਾਂ ਨੂੰ ਫੀਡਬੈਕ ਮਿਲਣ ਲੱਗੀ ਸੀ।
ਫੀਡਬੈਕ ਮਿਲਣ ਲੱਗ ਗਈ।
ਵੀ ਪੁਲਿਸ, ਥਾਣਾ ਪੁਲਿਸ ਚਲੀ ਗਈ, ਪੀਸੀਆਰ ਚਲੀ ਗਈ, ਕਿਸੇ ਨੇ ਕੋਈ ਕੰਮ ਨਾ ਕੀਤਾ ਹੋਏ, ਪੈਸੇ ਮੰਗੇ ਹੋਣ ਜਾਂ ਕੋਈ ਕ੍ਰਾਈਮ ਹੁੰਦਾ, ਉਹਦੀ ਕਾਫੀ ਇਨਫੋਰਮੇਸ਼ਨ ਸਾਡੇ ਕੋਲ ਆਉਣਗੀਆਂ।
ਤੇ ਸਰ, ਜਿਸ ਤਰ੍ਹਾਂ ਹੁਣ ਦੇ ਹਾਲਾਤ ਵੀ ਅਗਰ ਦੇਖੇ ਜਾਣ, ਹੁਣ ਕਾਫੀ ਅਸੀਂ ਕੇਸ ਸੁਣਦੇ ਹੁੰਦੇ ਹਾਂ Chandigarh police ਦੇ, ਜਿਸ ਤਰ੍ਹਾਂ ਕਈ ਵਾਰੀ ਡਿਪਾਰਟਮੈਂਟ ਦੇ, ਤੁਹਾਨੂੰ ਲੱਗਦਾ ਨਹੀਂ ਕਿ ਕਾਫੀ ਬਦਲਾਅ ਆ ਚੁੱਕਿਆ ਹੋਇਆ? ਜਿਹੜੇ ਨਵੇਂ ਯੰਗਸਟਰਸ Chandigarh police ਵਿੱਚ ਆ ਤਾਂ ਗਏ, ਪਰ ਉਹ ਡਿਸਿਪਲਿਨ ਤੇ ਪ੍ਰਿੰਸੀਪਲਸ ਨੂੰ ਨਹੀਂ ਮੇਨਟੇਨ ਕਰ ਪਾ ਰਹੇ? ਕਿਉਂਕਿ ਰੋਜ਼ਮਰਰਾ ਅਖਬਾਰ ਵਿੱਚ ਕੁਛ ਨਾ ਕੁਛ, ਕੋਈ ਨਾ ਕੋਈ Chandigarh police ਦੇ ਬੰਦੇ ਦੀ ਖਬਰ ਲੱਗੀ ਹੁੰਦੀ ਹੈ ਅਫਸਰ ਦੀ।
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈ। ਜਿਹੜੀ ਦੇਖੋ, ਜੋ ਚੀਜ਼ ਅਸੀਂ ਪੜ੍ਹੀ ਸੀ, ਸਾਡੇ ਤੋਂ ਆਉਣ ਵਾਲੀ ਜਿਹੜੀ ਪੀੜ੍ਹੀ ਹੈ, ਉਹ ਜ਼ਿਆਦਾ ਪੜ੍ਹ ਗਈ ਹੈ।
ਬਿਲਕੁਲ ਜੀ।
ਜ਼ਿਆਦਾ ਇੰਟੈਲੀਜੈਂਟ ਹੈ। ਔਰ ਹਰੇਕ ਤਰਫ ਇਹ ਹੁੰਦਾ ਵੀ ਜਿੱਥੇ ਅੱਛੇ ਕੰਮ ਹੁੰਦੇ ਆ ਤੇ ਉੱਥੇ ਗਲਤ ਕੰਮ ਵੀ ਹੁੰਦੇ ਆ। ਅਫਸਰ ਹੈ, ਅਫਸਰ ਉਹਨਾਂ ਨੂੰ ਬਰੀਫਿੰਗ ਵੀ ਕਰਦੇ ਆ, ਅਗਰ ਕੋਈ ਗਲਤ ਕੰਮ ਕਰਦਾ ਉਹਨੂੰ ਸਜ਼ਾ ਵੀ ਦਿੰਦੇ ਆ।
ਬਿਲਕੁਲ ਜੀ, ਬਿਲਕੁਲ।
ਜਿੱਦਾਂ ਟਾਈਮ ਬਦਲਿਆ, ਇੱਦਾਂ ਵੀ ਅਫਸਰ ਬਦਲ ਗਏ, ਇੱਦਾਂ ਹੀ ਮੁਲਾਜ਼ਮ ਬਦਲ ਗਏ।
ਕਿਉਂਕਿ ਪਹਿਲੇ ਜਿਸ ਤਰ੍ਹਾਂ ਹੁੰਦਾ ਸੀ, ਇੱਕ Chandigarh police ਦਾ ਹੈ ਤਾਂ ਹੁਣ ਵੀ ਉਹੀ ਰੁਤਬਾ ਹੈ ਕਿ Chandigarh police ਤੋਂ ਕੋਈ ਅਗਰ ਮੋਹਾਲੀ ਤੋਂ ਐਂਟਰ ਕਰ ਰਿਹਾ, ਜ਼ੀਰਕਪੁਰ ਤੋਂ ਜਾਂ ਪੰਚਕੂਲਾ ਤੋਂ, ਸਭ ਨੂੰ ਪਤਾ ਹੈਲਮਟ ਪਾਣਾ ਹੈ, ਸੀਟ ਬੈਲਟ ਲਗਾਣੀ, ਓਵਰ ਸਪੀਡ ਨਹੀਂ ਕਰਨਾ। ਪੂਰੇ ਇੰਡੀਆ 'ਚ ਮਸ਼ਹੂਰ ਹੈ ਚੰਡੀਗੜ੍ਹ ਦੀ ਸਟ੍ਰਿਕਟਨੈਸ ਟ੍ਰੈਫਿਕ ਦੇ ਮਾਮਲੇ 'ਚ ਐਂਡ ਰੂਲਸ ਐਂਡ ਰੈਗੂਲੇਸ਼ਨਸ ਦੇ ਮਾਮਲੇ 'ਚ, ਜਦ ਕਿ ਅਸੀਂ ਕ੍ਰਾਈਮ ਵਿੱਚ ਵੀ ਘੱਟ ਹੀ ਹਾਂ ਸਭ ਤੋਂ।
ਨਹੀਂ, ਟ੍ਰੈਫਿਕ ਪੁਲਿਸ ਬਾਰੇ ਲੋਕਾਂ ਦੀ ਰਾਏ ਹੈ ਕਿ ਚੰਡੀਗੜ੍ਹ ਜਾਣਾ ਤੇ ਸਾਰੇ ਕਾਗਜ਼ ਪੂਰੇ ਕਰਕੇ ਜਾਣੇ ਹੈ।
ਬਿਲਕੁਲ ਜੀ।
ਔਰ ਸੀਟ ਬੈਲਟ ਲਗਾ ਕੇ ਜਾਣੀ ਹੈ, ਹੈਲਮਟ ਲਗਾ ਕੇ ਜਾਣਾ ਹੈ। ਬਾਕੀ ਲੋਕਲ ਪੁਲਿਸ ਬਾਰੇ ਵੀ ਇੱਥੇ ਬਹੁਤ ਅੱਛਾ ਹੈ। ਮੈਨੂੰ ਲਾਈਜ਼ਨਿੰਗ ਦਿੱਤੀ ਸੀਗੀ, ਇੱਕ ਮਿਸਟਰ ਗੇਲ ਸੀਗੇ, ਸਚਿਨ ਤੇਂਦੁਲਕਰ ਸੀਗੇ, ਹੋਰ ਕਈ।
ਕ੍ਰਿਕਟਰ ਕ੍ਰਿਸ ਗੇਲ ਤੇ ਸਚਿਨ ਤੇਂਦੁਲਕਰ।
ਹਾਂ, ਔਰ ਮਾਵਿਸਟ ਜਿਹੜੇ ਆਪਣੇ
ਮਹਿੰਦਰ ਸਿੰਘ ਧੋਨੀ।
ਮਹਿੰਦਰ ਸਿੰਘ ਧੋਨੀ ਸੀਗੇ। ਉਸ ਤੋਂ ਇਲਾਵਾ ਸਰਦਾਰ ਜੀ ਸੀ ਜਿਹੜੇ ਕੈਪਟਨ ਸੀਗੇ ਹਾਕੀ ਦੇ।
ਹਰਭਜਨ ਸਿੰਘ। ਅੱਛਾ ਜੀ।
ਇਹਨਾਂ ਸਾਰਿਆਂ ਬੰਦਿਆਂ ਕੋਲ ਅਸੀਂ ਰਾਏ ਵੀ ਲਈ ਔਰ ਲੋਕਾਂ ਨੂੰ ਰਿਕੁਐਸਟ ਵੀ ਕੀਤੀ, ਲੋਕਾਂ ਨੂੰ ਰਿਕੁਐਸਟ ਕਰਨ Chandigarh police ਦੇ ਕਾਨੂੰਨਾਂ ਦੀ ਪਾਲਣਾ ਕਰਨ, ਟ੍ਰੈਫਿਕ ਦੇ ਕਾਨੂੰਨਾਂ ਦੀ ਪਾਲਣਾ ਕਰਨ। ਇਸ ਇਸ ਤਰ੍ਹਾਂ ਦੀ ਮੁਹਿੰਮ ਸ਼ੁਰੂ ਕੀਤੀ ਜਾਂਦੀ ਹੈ। ਕੰਗਨਾ ਰਣੌਤ ਨੇ ਵੀ ਹੈਲਮਟ ਪਾ ਕੇ ਲੋਕਾਂ ਨੂੰ ਦੱਸਿਆ ਸੀ, ਜੇ ਮੈਂ ਹੈਲਮਟ ਪਾ ਸਕਦੀ ਹਾਂ, ਤੁਸੀਂ ਵੀ ਹੈਲਮਟ ਪਾਇਆ ਕਰੋ।
ਬਿਲਕੁਲ ਜੀ। ਤੇ sir, Chandigarh police time by time ਕੋਈ ਨਾ ਕੋਈ ਇਵੈਂਟ ਵੀ ਕਰਾਉਂਦੇ ਰਹਿੰਦੀ ਹੈ ਪ੍ਰਮੋਸ਼ਨਲ, ਜਿਸ ਤਰ੍ਹਾਂ ਮੈਰਾਥਨ ਰਨ ਕਰਾ ਦਿੱਤੀ ਜਾਂ ਕੁਝ ਮਿਲ ਕੇ। ਇਹ ਹੁਣ ਵੀ ਇਵੈਂਟ ਚੱਲਦੇ ਰਹਿੰਦੇ ਨੇ ਕਿ ਹੁਣ ਮਤਲਬ ਘਟੇ ਨੇ?
ਨਹੀਂ, ਚੱਲਦੇ ਰਹਿੰਦੇ। ਐਡਮਿਨਿਸਟ੍ਰੇਸ਼ਨ ਆਪਣੇ ਕਰਦੀ ਹੈ, ਪੁਲਿਸ ਆਪਣੇ ਕਰਦੀ ਹੈ। ਪੁਲਿਸ ਆਪਣਾ ਇੱਕ ਵੀਕ ਵੀ ਮਨਾਉਂਦੀ ਹੈ, ਉਹਦੇ 'ਚ ਮੁਲਾਜ਼ਮਾਂ ਵਾਸਤੇ ਖਾਣਾ, ਅੱਛਾ ਖਾਣਾ, ਕੋਈ ਕਲਚਰ ਪ੍ਰੋਗਰਾਮ, ਜਾਂ ਡੀਜੀ ਸਾਹਿਬ ਆਪਣੇ ਘਰ ਵੀ ਇੱਕ ਹਾਈ ਟੀ ਰੱਖਦੇ ਹੈ ਤੇ ਇਹ ਚੱਲਦਾ ਰਹਿੰਦਾ ਪੁਲਿਸ ਮਹਿਕਮੇ 'ਚ। ਸਾਡੇ ਟਾਈਮ 'ਚ ਅਸੀਂ ਦਿਲਜੀਤ ਦੋਸਾਂਝ, ਸ਼ੈਰੀ ਮਾਨ ਤੇ ਇੱਕ ਹੋਰ ਪੰਜਾਬੀ ਫਿਲਮ ਦੇ ਬੜੇ ਅੱਛੇ ਐਕਟਰ, ਉਹਨਾਂ ਨੂੰ ਅਸੀਂ ਪੁਲਿਸ ਲਾਈਨ ਦੇ ਵਿੱਚ ਸਟੇਜ ਬਣਾ ਕੇ ਉੱਥੇ ਲੋਕਾਂ ਨੂੰ ਐਂਟਰਟੇਨ ਕਰਵਾਇਆ ਸੀ, ਜਿਹੜੇ ਉਸ ਟਾਈਮ ਬਹੁਤ ਅੱਛੇ ਕਲਾਕਾਰ ਕਹੇ ਜਾਂਦੇ ਸੀ। ਉਸ ਤੋਂ ਬਾਅਦ ਸੁਖਵਿੰਦਰ ਸਿੰਘ ਸਾਡੇ ਪ੍ਰੋਗਰਾਮ 'ਚ ਇੱਕ ਵਾਰੀ ਆਏ ਸੀਗੇ ਔਰ ਆਪਣਾ ਜਿਹੜੇ ਪੰਜਾਬ ਦੇ ਸੀਐਮ ਹੈ, ਉਹ ਸਾਡੇ ਇੱਕ ਵਾਰੀ ਪ੍ਰੋਗਰਾਮ ਟੈਗੋਰ ਥੀਏਟਰ 'ਚ ਆਏ ਸੀ। ਅਸੀਂ ਮਤਲਬ ਸੈਲੀਬ੍ਰਿਟੀ, ਉਹ ਪਲੇਅਰਸ ਹੈ ਜਾਂ ਫਿਲਮਾਂ ਦੇ ਨਾਲ ਜੁੜੇ ਹੋਏ ਹੈ ਜਾਂ ਚੰਡੀਗੜ੍ਹ ਦੇ ਵੱਡੇ ਹਸਤੀਆਂ ਹੈਗੀਆਂ। ਕਪਿਲ ਦੇਵ ਨੂੰ ਇੱਕ ਵਾਰੀ ਇੰਟਰਵਿਊ ਕੀਤਾ ਸੀਗਾ, ਫਿਰ ਲੋਕਾਂ ਨੂੰ ਰਿਕੁਐਸਟ ਕੀਤੀ ਸੀ ਵੀ ਟ੍ਰੈਫਿਕ ਦੇ ਕਾਨੂੰਨਾਂ ਦੀ ਪਾਲਣਾ ਕਰੋ।
ਬਿਲਕੁਲ ਜੀ, ਮਤਲਬ Chandigarh police ਹਮੇਸ਼ਾ ਮੁਸਤੈਦ ਰਹੀ ਹੈ, ਰਹਿੰਦੀ ਹੈ ਔਰ ਰਹੇਗੀ। ਤੇ ਸਰ, ਅਸੀਂ ਜਿਸ ਤਰ੍ਹਾਂ ਤੁਹਾਡੇ ਪਿੱਛੇ ਦੇਖ ਸਕਦੇ ਹਾਂ ਕਿ ਰਾਸ਼ਟਰਪਤੀ ਪ੍ਰਣਬ ਮੁਖਰਜੀ ਤੋਂ ਵੀ ਤੁਹਾਨੂੰ ਪ੍ਰੈਜ਼ੀਡੈਂਟ ਮੈਡਲ ਮਿਲਿਆ। ਸਰ, ਇਹ ਕਿਸ ਮਤਲਬ ਉਹਦੇ ਵਾਸਤੇ ਮਿਲਿਆ ਸੀਗਾ ਜੀ?
ਇਹ ਜਦੋਂ ਬੰਦੇ ਦੀ ਸਰਵਿਸ 15-20 ਸਾਲ ਦੀ ਹੋ ਜਾਂਦੀ ਹੈ, 25 ਸਾਲ ਦੀ ਹੋ ਜਾਂਦੀ ਹੈ, ਡਿਪਾਰਟਮੈਂਟ ਰਿਕਮੈਂਡ ਕਰਦਾ ਹੈ ਉਹਦੀ ਸਾਰਾ ਕਰੈਕਟਰ ਰੋਲ ਦੇਖ ਕੇ।
ਬੈਸਟ ਉਹ ਦੇਖ ਕੇ।
ਬੈਸਟ ਬੰਦੇ ਦੇਖ ਕੇ, ਕਦੀ ਕੋਈ ਸਜ਼ਾ ਨਹੀਂ ਮਿਲੀ, ਕਦੀ ਕੋਈ ਇਨਕੁਆਇਰੀ ਨਹੀਂ ਹੋਈ, ਉਹਨਾਂ ਬੰਦਿਆਂ ਦੇ ਬਾਰੇ ਰਿਕਮੈਂਡ ਕਰਦੀ ਹੈ। ਫਿਰ ਉੱਥੇ ਪ੍ਰੈਜ਼ੀਡੈਂਟ ਹਾਊਸ ਜਾ ਕੇ ਡਿਸਾਈਡ ਹੁੰਦੇ ਆ ਤੇ ਇਹ ਦਿੱਤੇ ਜਾਂਦੇ ਜਿਹੜੇ ਜਿਨ੍ਹਾਂ ਬੰਦਿਆਂ ਦੇ ਕੰਮ ਅੱਛੇ ਹੁੰਦੇ।
ਸਰ, ਤੁਸੀਂ ਦੱਸਿਆ ਤੁਸੀਂ ਚੰਡੀਗੜ੍ਹ ਜਿਹੜਾ ਕੰਟਰੋਲ ਰੂਮ ਸਾਰਾ ਦੇਖਦੇ ਸੀਗੇ, ਪੁਲਿਸ ਕੰਟਰੋਲ ਰੂਮ, ਉਹ ਤਾਂ ਬਹੁਤ ਹੀ ਹੈਕਟਿਕ ਜੌਬ ਹੈ, ਕਿਉਂਕਿ 24 ਘੰਟੇ ਕੋਈ ਨਾ ਕੋਈ ਕੰਟਰੋਲ ਰੂਮ ਤੇ ਕੁਛ ਨਾ ਕੁਛ ਚੱਲਦਾ ਹੀ ਰਹਿੰਦਾ ਹੈ, ਕਿ ਮਤਲਬ ਉਹਦੇ ਤਾਂ ਇਹ ਹੈ ਕਿ ਹਰ ਇੱਕ ਸੈਕਿੰਡ ਬਾਅਦ ਕੋਈ ਨਾ ਕੋਈ ਕਾਲ ਆ ਰਹੀ ਹੈ ਜਾਂ ਕੋਈ ਨਾ ਕੋਈ ਪੈ ਰਿਹਾ ਹੈ, ਤੇ ਕਿਸ ਤਰ੍ਹਾਂ ਮੈਨੇਜ ਕਰਦੇ ਸੀ ਫਿਰ?
ਪਹਿਲੇ ਮੈਂ ਡਿਊਟੀ ਅਫਸਰ ਸੀਗਾ, ਸਾਡੀ ਸ਼ਿਫਟਾਂ ਡਿਊਟੀ ਹੁੰਦੀ ਸੀ, ਮੇਰੀ ਸ਼ਿਫਟ ਦਾ ਮੈਂ ਇੰਚਾਰਜ ਸੀਗਾ।
ਠੀਕ ਹੈ ਜੀ।
ਉਸ ਤੋਂ ਬਾਅਦ ਮੈਂ ਸੁਪਰਵਾਈਜ਼ਰ ਹੋ ਗਿਆ। ਜਿਹੜੇ ਡਿਊਟੀ ਅਫਸਰ ਸੀ, ਡਿਊਟੀ ਅਫਸਰ ਚੱਲਦੇ ਸੀਗੇ, ਆਮ ਰੂਟੀਨ ਦੇ ਕੰਮ ਉਹ ਦੇਖਦੇ ਹੈ, ਕੋਈ ਐਕਸੀਡੈਂਟ ਹੋ ਗਿਆ, ਕੋਈ ਝਗੜਾ ਹੋ ਗਿਆ, ਹੋਰ ਕੁਛ ਹੈ। ਅਗਰ ਕੋਈ ਇਹੋ ਜਿਹੀ ਚੀਜ਼ ਹੈ ਜਿਹੜੀ ਅਫਸਰਾਂ ਨੂੰ ਦੱਸਣੀ ਹੋਏ, ਉਹ ਮੈਨੂੰ ਦੱਸਦੇ ਸੀ ਕਿ ਫਿਰ ਮੈਂ ਸਾਰੇ ਅਫਸਰਾਂ ਨੂੰ ਦੱਸਦਾ ਸੀ। ਮਤਲਬ ਸਾਰੀ ਚੀਜ਼ਾਂ ਦੇ ਵਿੱਚ ਇੱਕ ਸੈੱਟ ਪ੍ਰੋਸੀਜਰ ਬਣਾਇਆ ਹੋਇਆ ਹੈ, ਕਿੱਥੇ ਕਿਆ ਹੋਏਗਾ, ਕਿਆ ਕਰਨਾ ਹੈ।
ਠੀਕ ਹੈ ਜੀ।
ਉਹ ਰੂਟੀਨ ਚੱਲਦਾ ਰਹਿੰਦਾ। ਅਗਰ ਕੋਈ ਇਹੋ ਜਿਹੀ ਅਪ੍ਰਿਯ ਘਟਨਾ ਘਟ ਗਈ ਤਾਂ ਉਹ ਸਾਡੇ ਨੋਟਿਸ ਲਿਆਂਦੇ ਸੀ, ਅਸੀਂ ਅਫਸਰਾਂ ਕੋਲ ਦੱਸਦੇ ਸੀਗੇ, ਅਫਸਰ ਫਿਰ ਉਸ ਮੁਤਾਬਿਕ ਸਾਨੂੰ ਆਦੇਸ਼ ਦਿੰਦੇ ਸੀ, ਫਿਰ ਅਸੀਂ ਕੰਪਲਾਈ ਕਰਦੇ ਸੀ।
ਸਰ, ਉਦੋਂ ਦੇ ਤੁਹਾਡੇ ਟਾਈਮ ਦੇ ਹਿਸਾਬ ਨਾਲ ਹੁਣ ਕਿੰਨਾ ਕੁ ਫਰਕ ਆਇਆ ਵਰਕਿੰਗ ਵਿੱਚ ਪੁਲਿਸ ਦੇ?
ਨਹੀਂ, ਵਰਕਿੰਗ ਅਸੀਂ ਇਹ ਨਹੀਂ ਕਹਿ ਸਕਦੇ ਵੀ ਅਸੀਂ ਅੱਛੇ ਸੀਗੇ ਜਾਂ ਹੁਣ ਅੱਛੇ ਨਹੀਂ ਹੈ ਜਾਂ ਹੁਣ ਅੱਛੇ ਹੈ। ਮਤਲਬ ਟਾਈਮ ਦੇ ਨਾਲ ਵਰਕਿੰਗ ਵੀ ਚੇਂਜ ਹੁੰਦੀ ਰਹਿੰਦੀ ਹੈ, ਮੈਨ ਪਾਵਰ ਚੇਂਜ ਹੁੰਦੀ ਰਹਿੰਦੀ ਹੈ, ਕੁਆਲੀਫਿਕੇਸ਼ਨ ਚੇਂਜ ਹੁੰਦੀ ਰਹਿੰਦੀ ਹੈ। ਅੱਜ ਕੱਲ੍ਹ ਜਿਹੜਾ ਕੰਟਰੋਲ ਰੂਮ ਪਹਿਲੇ ਸੀਗਾ, ਘੰਟੀ ਵੱਜਦੀ ਸੀ, ਹੈਲੋ ਪੁਲਿਸ ਕੰਟਰੋਲ ਰੂਮ, ਸਾਨੂੰ ਇਹ ਨਹੀਂ ਪਤਾ ਲੱਗਦਾ ਸੀ ਵੀ ਕਿਹਦਾ ਨੰਬਰ ਹੈ।
ਬਿਲਕੁਲ ਜੀ।
ਅੱਜ ਕੱਲ੍ਹ ਸਾਨੂੰ ਉਹਦੀ ਲੋਕੇਸ਼ਨ ਪਤਾ ਲੱਗ ਜਾਂਦੀ ਹੈ, ਉਹਦਾ ਨਾਮ, ਉਹਦਾ ਐਡਰੈਸ ਪਤਾ ਲੱਗ ਜਾਂਦਾ ਵੀ ਕੌਣ ਬੰਦਾ ਗੱਲ ਕਰ ਰਿਹਾ। ਉਹਦੇ ਨਾਲ ਕਾਫੀ ਸੁਵਿਧਾ ਹੋ ਜਾਂਦੀ ਹੈ, ਲੋਕ ਗਲਤ ਇਨਫੋਰਮੇਸ਼ਨ ਨਹੀਂ ਦਿੰਦੇ।
ਬਿਲਕੁਲ ਜੀ।
ਮਤਲਬ ਜਿੱਦਾਂ ਜਿੱਦਾਂ ਟਾਈਮ ਪਾਸ ਹੋਇਆ, ਟੈਕਨੀਕ ਨੇ ਵੀ ਤਰੱਕੀ ਕੀਤੀ ਔਰ ਉਸ ਤੋਂ ਬਾਅਦ ਮੁੰਡੇ ਵੀ ਅੱਛੇ, ਮਤਲਬ ਪੜ੍ਹੇ ਲਿਖੇ।
ਬਿਲਕੁਲ। ਟੈਕਨੋਲੋਜੀਕਲੀ ਪੁਲਿਸ ਵੀ ਅਪਗ੍ਰੇਡ ਹੋਈ ਤੇ ਅੱਗੇ ਅਫਸਰ ਵੀ ਅਪਗ੍ਰੇਡ ਹੋਏ।
ਬਿਲਕੁਲ। ਬਿਲਕੁਲ। ਡਾਇਲ 100, ਡਾਇਲ ਪਹਿਲੇ ਸਿੰਪਲ 500 ਨੰਬਰ ਹੁੰਦੇ ਸੀ, ਉੱਥੇ ਰਿੰਗ ਆਉਂਦੀ ਸੀ। ਉਸ ਤੋਂ ਬਾਅਦ ਆਟੋਮੈਟਿਕ ਡਾਇਲ ਸਿਸਟਮ ਲੱਗ ਗਿਆ, 2009 'ਚ ਲੱਗਿਆ ਸੀ।
ਠੀਕ ਹੈ ਜੀ।
ਉਸ ਤੋਂ ਬਾਅਦ ਇੱਕ ਹੁਣ ਜੁਆਇੰਟ ਕੰਟਰੋਲ ਰੂਮ ਬਣਾਤਾ ਹੈ, ਜਿਹਦੇ ਵਿੱਚ ਐਂਬੂਲੈਂਸ, ਫਾਇਰ ਬ੍ਰਿਗੇਡ, ਪੁਲਿਸ, ਇਹ ਸਾਰੀ ਜੀ ਉੱਥੇ ਬੈਠੇ ਹੈ। ਤੁਸੀਂ ਰਿੰਗ ਕਰੋਗੇ 112 ਨੰਬਰ, ਜਿਹੜੀ ਵੀ ਤੁਹਾਨੂੰ ਕੋਈ ਸੁਵਿਧਾ ਚਾਹੀਦੀ ਹੈ, ਉਹ ਤੁਸੀਂ ਦੱਸੋਗੇ, ਉਹ ਕੰਸਰਨ ਨੂੰ ਚਲੀ ਜਾਏਗੀ ਔਰ ਉੱਥੇ ਤੋਂ ਫਿਰ ਉਹਨਾਂ ਦੀ ਫੀਡਬੈਕ ਆਉਂਦੀ ਰਹੇਗੀ।
ਓਕੇ। ਓਕੇ।
ਕਾਫੀ ਕੰਮ ਆਸਾਨ ਹੋ ਗਿਆ।
ਇੱਕ ਸਰ, ਅਸੀਂ ਅਕਸਰ ਦੇਖਦੇ ਹਾਂ, ਜਿਸ ਤਰ੍ਹਾਂ ਇੱਥੇ ਚੰਡੀਗੜ੍ਹ 'ਚ ਵੈਸੇ ਸਖਤੀ ਤਾਂ ਬਹੁਤ ਰਹਿੰਦੀ ਹੈ, ਨੋ ਡਾਊਟ, ਚੇਨ ਸਨੈਚਿੰਗ ਦੇ ਮਾਮਲੇ ਨਹੀਂ ਥਮਨ ਤੇ ਆਉਂਦੇ। ਇਹਦੇ ਵਾਸਤੇ ਕੋਈ ਐਸਾ ਕੋਈ ਕਿਉਂ ਨਹੀਂ ਬਲੂ ਪ੍ਰਿੰਟ ਪੁਲਿਸ ਤਿਆਰ ਕਰਦੀ? ਚੇਨ ਸਨੈਚਿੰਗ ਹੋ ਗਈ, ਮੋਬਾਈਲ ਸਨੈਚਿੰਗ ਹੋ ਗਈ, ਇਹ ਇੱਕ ਬੜਾ ਵੱਡਾ ਮਤਲਬ ਮੁੱਦਾ ਚੰਡੀਗੜ੍ਹ ਦਾ ਅੱਜ ਵੀ ਰੁਕਿਆ ਹੀ ਹੋਇਆ ਜਿਹਨੂੰ ਕਹਿੰਦੇ ਆ।
ਨਹੀਂ, ਕਾਫੀ ਰਿਕਵਰੀ ਵੀ ਹੁੰਦੀ ਹੈ, ਲੋਕਲ ਪੁਲਿਸ ਰਿਕਵਰੀ ਵੀ ਕਰਦੀ ਹੈ। ਉਹਦੇ 'ਚ ਸ਼ਰਤ ਇਹ ਹੁੰਦੀ ਹੈ ਵੀ ਜਿਸ ਟਾਈਮ ਇੰਸੀਡੈਂਟ ਹੋਏ ਨਾ, ਬੰਦੇ ਬੌਂਦਲ ਜਾਂਦੇ ਹੈ, ਬੰਦੇ ਪੁਲਿਸ ਨੂੰ ਦੱਸਦੇ ਨਹੀਂ ਹੈ, ਪੁਲਿਸ ਤੱਕ ਪਹੁੰਚਦੇ ਪਹੁੰਚਦੇ ਟਾਈਮ ਲੱਗ ਜਾਂਦਾ ਹੈ ਅਤੇ ਉਹ ਥੋੜ੍ਹਾ ਢਿੱਲ ਆ ਜਾਂਦੀ ਹੈ।
ਬਿਲਕੁਲ ਜੀ।
ਨਹੀਂ ਤਾਂ ਅਗਰ ਠੀਕ ਟਾਈਮ ਤੇ ਉੱਥੇ ਇਨਫੋਰਮੇਸ਼ਨ ਮਿਲ ਜਾਏ, ਪੰਜ ਚਾਰ ਗੱਡੀਆਂ ਦਾ ਘੇਰਾ ਲਗਾਉਂਦੇ ਆ, ਉਹ ਨਾਕੇ ਲਗਾਉਂਦੇ ਆ, ਮੌਕੇ ਤੇ ਹੀ ਮਿਲ ਜਾਂਦੇ ਆ। ਉਸ ਤੋਂ ਬਾਅਦ ਲੋਕਲ ਪੁਲਿਸ ਆਪਣੀ ਕਾਰਵਾਈ ਕਰਦੀ ਹੈ, ਫਿਰ ਉਹ ਬਾਅਦ ਦੇ ਵਿੱਚ ਵੀ ਪਕੜੇ ਜਾਂਦੇ ਆ।
ਕਿਉਂਕਿ ਗ੍ਰੇ ਏਰੀਆਜ਼ ਜਿਹੜੇ ਇੱਥੇ ਦੇ ਦੱਸੇ ਜਾਂਦੇ ਨੇ, 24 ਸੈਕਟਰ ਵਾਲਾ ਜਾਂ 35, 34 ਦੀ ਮਾਰਕੀਟਾਂ ਜਿਹੜੀਆਂ ਨੇ ਜੀ, ਇੱਥੋਂ ਅਸੀਂ, ਕਿਉਂਕਿ ਅਸੀਂ ਵੀ ਡਾਟਾ ਕਲੈਕਟ ਕਰਦੇ ਰਹਿੰਦੇ ਹਾਂ ਕਿ ਸਭ ਤੋਂ ਜ਼ਿਆਦਾ ਇਨਸੀਡੈਂਟ ਕਿਹੜੇ ਏਰੀਆ ਦੇ ਹੈ?
ਨਹੀਂ, 24 ਸੈਕਟਰ ਦੇ ਵਿੱਚ ਛੋਟੀ ਕਲੋਨੀਆਂ ਹੈਗੀਆਂ, ਇਸ ਕਰਕੇ 35 ਸੈਕਟਰ ਦੇ ਵਿੱਚ ਮੋਸਟ ਥਿਕ ਪਾਪੂਲੇਟਿਡ ਮਾਰਕੀਟ ਹੈ।
ਬਿਲਕੁਲ ਜੀ।
ਜਿੱਥੇ ਕਿ ਮਤਲਬ ਕਸਟਮਰ ਮਿਲ ਜਾਂਦੇ ਆ, ਕਸਟਮਰ ਮਤਲਬ ਜਿਹਨੂੰ ਖੋਹਣਾ ਹੈ ਕਿਸੇ ਦਾ, ਉਹ ਮਿਲ ਜਾਂਦੇ ਆ।
ਈਜ਼ੀ ਉਹਨਾਂ ਨੂੰ ਮਿਲ ਜਾਂਦਾ ਟਾਰਗੇਟ।
ਤੇ ਇਸ ਤਰ੍ਹਾਂ ਦੇ ਕੋਈ ਉਹ ਬਣੇ ਹੋਏ ਆ। ਬਾਕੀ ਤੁਸੀਂ ਇਹ ਵੀ ਸੁਣਦੇ ਹੋਣੇ ਵੀ ਫੜੇ ਵੀ ਗਏ, 10 ਫੜੇ ਗਏ, 15 ਫੜੇ ਗਏ, ਮੋਬਾਈਲ ਪਿੱਛੇ ਕਾਫੀ ਫੜੇ ਆ, ਹੋਰ ਕੋਈ ਸਮਾਨ ਰਿਕਵਰ ਹੋਇਆ। ਕੁਝ ਚੀਜ਼ ਮੌਕੇ ਤੇ ਮਿਲ ਜਾਂਦੀ, ਕੁਝ ਬਾਅਦ ਚ ਮਿਲ ਜਾਂਦੀ ਹੈ, ਕੁਝ।
ਇੱਕ ਹੁਣ ਨਵਾਂ ਆ ਗਿਆ ਜੀ BNS, Bharat ਨਿਆਏ ਸੰਸਥਾਨ। ਪਹਿਲੇ IPC ਹੁੰਦੀ ਸੀਗੀ ਤੇ ਹੁਣ ਕਾਨੂੰਨ ਚੇਂਜ, ਵਰਡਿੰਗ ਚੇਂਜ ਹੋ ਗਈ ਹੈ ਕਿ BNS ਦੇ ਅਧੀਨ। ਉਹਦੇ ਨਾਲ ਕੁਝ ਫਰਕ ਪਿਆ ਜੀ ਵਰਕਿੰਗ ਵਿੱਚ?
ਉਹਦੇ ਬਾਰੇ ਮੈਨੂੰ ਜ਼ਿਆਦਾ ਨਹੀਂ ਪਤਾ ਹੈ। ਇੰਪਲੀਮੈਂਟ ਹੋਇਆ ਹੈ, ਮਤਲਬ ਟਾਈਮ ਦੇ ਮੁਤਾਬਿਕ ਕੋਈ IPC ਨੂੰ ਚੇਂਜ ਕਰ ਦਿੱਤਾ ਹੈ।
ਹਾਂਜੀ।
ਤੇ ਨਵੇਂ
ਪਹਿਲੇ 500 ਕੁਛ ਸੀਗਾ IPC, ਹੁਣ 300 ਕੁਛ ਰਹਿ ਗਏ ਨੇ।
ਨਵੇਂ ਕਾਨੂੰਨ ਦੇ ਦਾਇਰੇ ਨਾਲ ਲੋਕਾਂ ਨੂੰ ਨਜਿੱਠਿਆ ਜਾਏਗਾ, ਇਹੋ ਜਿਹੀ ਕੁਝ ਚੇਂਜਿਸ ਆਈ।
ਠੀਕ ਹੈ ਜੀ। ਸਰ, ਤੁਹਾਡਾ ਕੋਈ ਸੁਨੇਹਾ ਚੰਡੀਗੜ੍ਹ ਦੀ ਪਬਲਿਕ ਵਾਸਤੇ?
ਚੰਡੀਗੜ੍ਹ ਦੇ ਵਿੱਚ ਅਸੀਂ ਵੀ ਹੁਣ ਜਿਸ ਟਾਈਮ ਚੱਲਦੇ ਹਾਂ, ਪਹਿਲੇ ਅਫਸਰ ਹੁੰਦੇ ਸੀ, ਪਿੱਛੇ ਬੈਠਦੇ ਸੀ, ਬੈਲਟ ਨਹੀਂ ਲਗਾਉਂਦੇ ਸੀ। ਅਸੀਂ ਹੁਣ ਗੱਡੀ ਚਲਾਉਂਦੇ ਹਾਂ, ਲਾਜ਼ਮੀ ਅਸੀਂ ਬੈਲਟ ਲਗਾਉਂਦੇ ਹਾਂ। ਦੂਜਾ, ਲਾਈਟ ਨੂੰ ਦੇਖ ਕੇ ਰੁਕਦੇ ਹਾਂ, ਔਰ ਅਗਰ ਨਹੀਂ ਰੁਕਦੇ ਤਾਂ ਅੱਜ ਕੱਲ੍ਹ ਕੈਮਰੇ ਵੀ ਲੱਗੇ ਹੋਏ ਆ। ਸਾਡੇ ਵੀ ਚਲਾਨ ਕਈ ਵਾਰੀ ਸਾਨੂੰ ਸਰਵ ਹੋ ਜਾਂਦੇ ਆ ਵੀ ਤੁਸੀਂ ਇੱਥੇ ਗਲਤੀ ਕੀਤੀ ਹੈ, ਤੁਸੀਂ ਆਪਣਾ ਇਹ ਭੁਗਤੋ। ਮੇਰੀ ਇਹੀ ਆਗ੍ਰਹਿ ਹੈਗਾ, ਅਗਰ ਕੋਈ ਇਨਸੀਡੈਂਟ ਹੋਇਆ ਹੋ ਗਏ ਤੇ ਟਾਈਮਲੀ ਅਗਰ ਕੰਟਰੋਲ ਰੂਮ ਨੂੰ 112 ਨੂੰ ਦੱਸਿਆ ਜਾਏ ਤਾਂ ਉਹਦੇ 'ਚ ਬਹੁਤ ਜ਼ਿਆਦਾ ਮਤਲਬ ਇਹ ਹੈਗਾ ਕਿ ਉਹ ਕ੍ਰਾਈਮ ਰੁਕ ਜਾਏਗਾ ਜਾਂ ਉਹਨੂੰ ਪਕੜਿਆ ਜਾਏਗਾ। ਤੇ ਟ੍ਰੈਫਿਕ ਦੀ ਪਾਲਣਾ ਕਰਨ, ਲੋਕਲ ਪੁਲਿਸ ਦੇ ਬਾਰੇ ਉਹਨਾਂ ਨੂੰ ਮਦਦ ਦੇਣ, ਜਿਸ ਟਾਈਮ ਕੋਈ ਇਨਸੀਡੈਂਟ ਆਉਂਦਾ ਉਹਨੂੰ ਜਲਦੀ ਇਤਲਾਹ ਮਿਲ ਜਾਏ ਤਾਂ ਕਾਫੀ ਅੱਛਾ।
ਬਿਲਕੁਲ ਜੀ।
ਅਸੀਂ ਫੋਰਨ ਡੈਲੀਗੇਟਸ ਦੇ ਨਾਲ ਇੱਕ ਗੱਡੀ ਚਲੇ ਜਾਂਦੇ ਸੀ, ਕਿੱਥੇ ਵੀ ਚਲੇ ਜਾਂਦੇ ਸੀ, ਉੱਥੋਂ ਕਾਲ ਕਰਦੇ ਸੀ ਅਨੋਨਿਮਸ ਵੀ ਇੱਥੇ ਇਹ ਵਾਰਦਾਤ ਹੋ ਗਈ, ਕੰਟਰੋਲ ਰੂਮ ਨੂੰ। ਦੇ ਵਰ ਸਰਪ੍ਰਾਈਜ਼, 3 ਮਿੰਟ ਦੇ ਵਿੱਚ, ਮੈਕਸਿਮਮ 3 ਮਿੰਟ, 4 ਮਿੰਟ ਦੇ ਵਿੱਚ ਗੱਡੀ ਔਰ ਐਂਬੂਲੈਂਸ ਪਹੁੰਚ ਜਾਂਦੀ ਸੀ। ਫਿਰ ਉਹਨਾਂ ਦਾ ਇਹ ਕਹਿਣਾ ਸੀਗਾ ਵੀ ਚੰਡੀਗੜ੍ਹ ਦੇ ਵਿੱਚ ਬੰਦਾ ਐਕਸੀਡੈਂਟ ਦੇ ਵਿੱਚ ਮਰ ਨਹੀਂ ਸਕਦਾ, ਕਿਉਂਕਿ ਬਹੁਤ ਜਲਦੀ ਸਹਾਇਤਾ ਮਿਲ ਜਾਂਦੀ ਹੈ। ਉਸ ਤੋਂ ਬਾਅਦ 16-17 ਮਿੰਟ ਦੇ ਵਿੱਚ ਇੱਕ ਇੰਜਰਡ ਬੰਦੇ ਨੂੰ ਮੌਕੇ ਤੋਂ ਚੱਕ ਕੇ ਅਸੀਂ ਹਸਪੀਟਲ ਐਡਮਿਟ ਕਰਵਾ ਦਿੰਦੇ ਸੀ।
ਬਿਲਕੁਲ ਜੀ।
ਇਹ ਸੁਵਿਧਾ ਕਿੱਥੇ ਵੀ ਨਹੀਂ ਹੈ ਸ਼ਾਇਦ। ਤੇ ਇੱਥੇ ਸੁਵਿਧਾਵਾਂ ਬਹੁਤ ਹੈ ਔਰ ਉਹਨੂੰ ਟੈਸਟਿੰਗ ਵਾਸਤੇ ਵੀ ਕਈ ਤਰ੍ਹਾਂ ਦੇ ਅਦਾਰੇ ਲੱਭੇ ਜਾਂਦੇ ਆ। ਬਾਹਰ ਦੇ ਬੰਦੇ ਆਏ, ਹੋਰ ਆਏ, ਅਫਸਰ ਗਾਇਬ ਆਏ, ਰਾਤ ਨੂੰ ਸਾਡੇ ਡੀਐਸਪੀਆਂ ਦੀ ਨਾਈਟ ਚੈਕਿੰਗ ਹੈ, ਉਹ ਕਾਲ ਕਰਦੇ ਆ, ਕਿੱਥੇ ਤੋਂ ਕੋਈ ਵੀ ਕਾਲ ਕਰਦੇ ਆ, ਉਹ ਚੈਕਿੰਗ ਚੱਲਦੀ ਰਹਿੰਦੀ ਵੀ ਸਾਡਾ ਫੰਕਸ਼ਨਿੰਗ ਕਿੱਦਾਂ ਚੱਲ ਰਹੀ ਹੈ।
ਬਿਲਕੁਲ ਜੀ। ਮਤਲਬ ਰੈਗੂਲਰ ਚੈੱਕ ਰਹਿੰਦਾ ਅਫਸਰਾਂ ਦਾ ਕਿ ਬਈ ਹਰ ਜਗ੍ਹਾ ਤੇ ਕਿਹੜੇ ਕਿਹੜੇ ਥਾਣੇ 'ਚ ਕੀ ਕੀ ਚੱਲ ਰਿਹਾ ਤੇ ਕੀ ਪ੍ਰੌਮਪਟ।
ਮਤਲਬ ਸਾਡੇ ਆਦੇਸ਼ ਕਿਆ ਹੈ, ਉਹ ਕਿੱਦਾਂ ਪਾਲਣ ਹੁੰਦੇ ਆ। ਇਹ ਕਈ ਵਾਰੀ ਅਸੀਂ ਆਪਣੀ ਪ੍ਰਾਈਵੇਟ ਗੱਡੀ ਦੇ ਵਿੱਚ ਜਾ ਕੇ ਕੋਈ ਦੂਸਰੇ ਬੰਦੇ ਦਾ ਮੋਬਾਈਲ ਲੈ ਕੇ ਹੱਲੋ ਮਾਜਰਾ ਤੇ ਵੀ ਇੱਥੇ ਐਕਸੀਡੈਂਟ ਹੈ, ਕਿੰਨੀ ਜਲਦੀ ਗੱਡੀ ਪਹੁੰਚੀ, ਕਿੰਨੀ ਗੱਡੀ ਕਾਰਵਾਈ ਹੋਈ, ਥਾਣੇ ਵਾਲੇ ਕਦੋਂ ਪਹੁੰਚੇ, ਇਹ ਵੀ ਅਸੀਂ ਵੀ ਕਰਦੇ ਸੀਗੇ, ਉਹ ਚੱਲਦਾ, ਹੁਣ ਵੀ ਚੱਲਦਾ।
ਓਕੇ ਜੀ। ਤੇ ਦੋਸਤੋ, ਦੇਖੋ ਕਿੰਨੇ ਦਿਲਚਸਪ ਹੈ ਕਿ Chandigarh police ਜਿਹੜੀ ਹੈ ਕਿੰਨੀ ਮੁਸਤੈਦ ਹੈ ਤੇ ਅਫਸਰ ਵੀ ਕਿੰਨੇ ਮੁਸਤੈਦ ਨੇ ਕਿ ਆਪ ਵੀ ਸਰਪ੍ਰਾਈਜ਼ ਵਿਜ਼ਿਟ, ਸਰਪ੍ਰਾਈਜ਼ ਚੈੱਕ ਕਰਦੇ ਨੇ ਕਿ ਇੱਕਦਮ ਕਿਸੇ ਵੀ ਅਨਨੋਨ ਨੰਬਰ ਤੋਂ ਫੋਨ ਕਰਕੇ ਇੱਕ ਲੋਕੇਸ਼ਨ ਦੱਸਤੀ ਜੀ ਐਕਸੀਡੈਂਟ ਹੋਇਆ ਹੈ, ਤੇ ਨਾਲ ਦੇ ਨਾਲ ਉੱਥੇ ਵੀ ਕਿੰਨੀ ਦੇਰ ਵਿੱਚ ਪੀਸੀਆਰ ਪਹੁੰਚੀ ਜਾਂ ਐਂਬੂਲੈਂਸ ਪਹੁੰਚੀ, ਉਹ ਚੈੱਕ ਕਰਦੇ ਨੇ। ਤਾਂ ਹੀ ਕਹਿੰਦੇ ਨੇ Chandigarh police ਜਿਹੜੀ ਹੈ ਨੰਬਰ 1 ਹੈਗੀ ਹੈ, ਕਿਉਂਕਿ ਸਾਡੇ ਸਾਰੇ ਪੂਰੇ ਦੇਸ਼ ਵਿੱਚ Chandigarh police ਦਾ ਬਹੁਤ ਉੱਚਾ ਨਾਮ ਹੈ ਤੇ ਬਹੁਤ ਇੱਕ ਰਿਪਿਊਟਡ ਨਾਮ ਹੈਗਾ ਕਿ ਜਿੱਥੇ ਬਹੁਤ ਪ੍ਰੌਮਪਟ ਐਕਸ਼ਨ ਲਿੱਤਾ ਜਾਂਦਾ ਹੈ। ਤੇ ਦੂਸਰੀ ਗੱਲ ਇੱਕ ਹੋਰ ਦੱਸਣਾ ਚਾਹਾਂਗਾ ਕਿ ਚੰਡੀਗੜ੍ਹ ਵਿੱਚ, ਜਿਸ ਤਰ੍ਹਾਂ ਸਰ ਨੇ ਵੀ ਦੱਸਿਆ, ਕੋਈ ਵੀ ਅਗਰ ਐਕਸੀਡੈਂਟ ਹੁੰਦਾ ਹੈ ਤਾਂ ਪੂਰੇ ਇੰਡੀਆ 'ਚ ਸਭ ਤੋਂ ਘੱਟ ਰੇਸ਼ੋ ਚੰਡੀਗੜ੍ਹ ਦੀ ਹੈਗੀ ਕਿਸੇ ਮਰਨ ਵਾਲੇ ਦੀ ਐਕਸੀਡੈਂਟ ਵਿੱਚ। ਬਹੁਤ ਘੱਟ ਲੋਕ ਨੇ, ਕਿਉਂਕਿ ਇੱਥੇ ਇੰਨੀ ਫਾਸਟ ਪ੍ਰੌਮਪਟ ਐਕਸ਼ਨ ਹੋ ਜਾਂਦਾ ਹੈ ਐਂਬੂਲੈਂਸ Chandigarh police ਵੱਲੋਂ ਜਾਂ ਫਾਇਰ ਬ੍ਰਿਗੇਡ ਵੱਲੋਂ ਅਗਰ ਅੱਗ ਵੀ ਲੱਗੀ ਹੈ ਕਿ ਮਰਨ ਲੋਕ, ਮਤਲਬ ਕੋਈ ਐਕਸੀਡੈਂਟ ਦਾ ਅਗਰ ਸ਼ਿਕਾਰ ਹੁੰਦਾ ਵੀ ਹੈ, ਕੈਜੂਅਲਟੀ ਨਹੀਂ ਹੁੰਦੀ।
ਕੈਜੂਅਲਟੀ ਨਹੀਂ ਹੁੰਦੀ।
ਤੇ ਦੋਸਤੋ, ਸਾਡੇ ਨਾਲ ਸੀਗੇ ਫਾਰਮਰ ਐਸਪੀ Chandigarh police ਰੌਸ਼ਨ ਲਾਲ ਜੀ, ਜਿਸ ਉਹਨਾਂ ਨੇ ਦੱਸਿਆ ਕਿ ਉਹਨਾਂ ਦਾ ਟੈਨਿਓਰ ਬੜਾ ਗਲੋਰੀਅਸ ਟੈਨਿਓਰ ਰਿਹਾ ਤੇ ਬਿਨਾਂ ਦਾਗ ਤੋਂ ਰਿਹਾ। ਤੇ ਅਸੀਂ ਆਗਰਾ ਇਹੀ ਕਰਾਂਗੇ ਕਿ ਜੋ ਸਰ ਨੇ ਦੱਸੀਆਂ ਗੱਲਾਂ ਕਿ ਸੀਟ ਬੈਲਟ ਲਗਾਓ, ਓਵਰ ਸਪੀਡਿੰਗ ਨਾ ਕਰੋ, ਟ੍ਰੈਫਿਕ ਰੂਲਸ ਓਬੇ ਕਰੋ, ਟ੍ਰੈਫਿਕ ਰੂਲ ਦੇ ਨਾਲ ਨਾਲ ਇੱਕ ਜ਼ਿੰਮੇਵਾਰ ਸ਼ਹਿਰੀ ਵੀ ਬਣੋ। ਅਗਰ ਤੁਹਾਡੇ ਨੇੜੇ ਤੇੜੇ ਕਿਧਰੇ ਕ੍ਰਾਈਮ ਹੋ ਰਿਹਾ ਹੈ, ਕੁਝ ਵੀ ਕਿਸੇ ਵੀ ਤਰ੍ਹਾਂ ਦਾ ਕ੍ਰਾਈਮ ਹੋ ਰਿਹਾ, ਚਾਹੇ ਡਰੱਗ ਹੋਵੇ, ਚਾਹੇ ਐਕਸੀਡੈਂਟ ਹੋਵੇ, ਤੇ ਪ੍ਰੋਮਪਟਲੀ ਨਾਲ ਦੇ ਨਾਲ ਬਿਨਾਂ ਟਾਈਮ ਗਵਾਏ ਤੁਸੀਂ ਪੁਲਿਸ ਨੂੰ ਰਿਪੋਰਟ ਕਰੋ ਕਿ ਕਿਸੇ ਦੀ ਮਦਦ ਟਾਈਮਲੀ ਹੋ ਸਕੇ, ਕਿਉਂਕਿ ਕੋਈ ਨਹੀਂ ਕਹਿ ਸਕਦਾ ਕੋਈ ਤੁਹਾਡੇ ਵਿੱਚੋਂ ਆਪਣਾ ਹੀ ਹੋਵੇ ਜਿਹਦੇ ਨਾਲ ਕੋਈ ਕ੍ਰਾਈਮ ਘਟਿਆ ਹੋਵੇ।
ਪੁਲਿਸ ਨੂੰ।
ਤੇ ਸਾਡੇ ਨਾਲ ਜੁੜੇ ਰਹਿਣਾ ਦਾ ਸਟ੍ਰੇਟ ਟਾਕ ਸ਼ੋਅ ਤੇ ਮੇਰੇ ਸਰਬਜੀਤ ਸਿੰਘ ਨਾਲ, ਤੇ ਅਸੀਂ ਤੁਹਾਨੂੰ ਹੋਰ ਵੀ ਗੱਲਾਂ ਨਾਲ ਰੂਬਰੂ ਕਰਾਉਂਦੇ ਰਵਾਂਗੇ ਤੇ ਹੋਰ ਵੀ ਮਾਨਿਤ ਸ਼ਖਸੀਅਤਾਂ ਨਾਲ ਗੱਲਾਂ ਕਰਾਉਂਦੇ ਰਵਾਂਗੇ। ਤੇ ਜੁੜੇ ਰਹੋ ਸਾਡੇ ਨਾਲ ਦਾ ਸਟ੍ਰੇਟ ਟਾਕ ਸ਼ੋਅ ਤੇ। ਧੰਨਵਾਦ ਜੀ।